ਬੰਦ ਕੀਤਾ ਤੁਸੀਂ ਚਲਾਇਆ ਹੋਇਆ ਹਜੇ ਵੀ ਚੱਲ ਰਿਹਾ ਸੀਗਾ ਜਦੋਂ ਅਸੀਂ ਆਏ ਹਾਂ।
ਉਹ ਕਰਤਾ ਬੰਦ।
ਕੁਛ ਤਾਂ ਸ਼ਰਮ ਕਰ ਲਓ। ਨਹੀਂ, ਇਹ ਕੀ ਗੱਲ ਹੋਈ ਯਾਰ?
ਪਿੰਡ ਦੇ ਵਿੱਚ ਪਿੰਡ ਸ਼ਰਮ ਨਹੀਂ ਆਈ ਤੁਹਾਨੂੰ ਇਹ ਕੰਮ ਕਰਦੇ ਆ।
ਜਵਾਨ ਜਵਾਕ ਦੀ ਡੈਥ ਹੋ ਜਾਏ, ਅਸੀਂ ਭੰਗੜੇ ਪਾਈਏ, ਚੰਗਾ ਲੱਗੂਗਾ ਇਹ ਕੰਮ? ਆਹ ਕੰਮ ਕਰੀਏ ਲਾ ਕੇ ਤੁਸੀਂ ਦੱਸੋ ਪਹਿਲਾਂ।
ਆਂਟੀ ਛੱਡੋ ਬਸ।
ਹੈਲੋ, ਕਿਹੜਾ ਕਹਿੰਦਾ? ਤੈਨੂੰ ਨਹੀਂ ਪਤਾ ਕੁਝ? ਨਾ ਤੂੰ ਪੰਜਾਬ 'ਚ ਨਹੀਂ ਰਹਿੰਦਾ? ਤੈਨੂੰ ਇਹ ਨਹੀਂ ਪਤਾ ਵੀ ਕਿਹੜੇ ਦਿਨ ਚੱਲਦੇ ਪਏ ਨੇ?
ਮਾਨ ਦਲ samrala ਦੇ ਸਿੰਘਾਂ ਦੇ ਵੱਲੋਂ ਇੱਕ ਅਜਿਹੀ ਕਾਰਵਾਈ ਕੀਤੀ ਗਈ ਹੈ। ਸ਼ਹੀਦੀ ਜੋੜ ਮੇਲ ਦੌਰਾਨ machhiwara sahib ਦੇ ਨੇੜਲੇ ਪਿੰਡ ਕੱਚਾ ਮਾਛੀਵਾੜਾ ਦੇ ਵਿੱਚ dj ਲਗਾ ਕੇ ਪਾਸਟਰਾਂ ਦੇ ਵੱਲੋਂ ਸਮਾਗਮ ਕੀਤਾ ਜਾ ਰਿਹਾ ਸੀ। ਮੌਕੇ ਤੇ ਸਾਰੇ ਪਿੰਡ ਦੇ ਮੋਹਤਬਰ ਸੱਜਣ, ਯੂਥ ਕਲੱਬ ਦੇ ਸਾਰੇ ਮੁੰਡੇ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਯੂਥ ਪ੍ਰਧਾਨ, police ਜ਼ਿਲ੍ਹਾ ਖੰਨਾ ਜਸਕੀਰਤ singh ਮੁੰਡੀ ਅਤੇ ਹੋਰ ਇਕੱਠੇ ਹੋਏ ਅਤੇ ਉਹਨਾਂ ਨੇ ਪ੍ਰੋਗਰਾਮ ਬੰਦ ਕਰਵਾਇਆ ਤੇ dj ਵਾਲੇ ਨੂੰ ਘਰ ਭੇਜ ਦਿੱਤਾ। ਪਾਸਟਰ ਤੇ Christian ਭਾਈਚਾਰੇ ਵਾਲੇ ਲੋਕਾਂ ਨੂੰ ਸਮਝਾਇਆ ਗਿਆ ਕਿ ਸ਼ਹੀਦੀ ਦਿਨਾਂ ਦੇ ਵਿੱਚ ਇਹੋ ਜਿਹੇ ਕਾਰਜ ਸਹਿਣ ਨਹੀਂ ਕੀਤੇ ਜਾਣਗੇ। ਮੌਕੇ ਤੇ SHO ਪਵਿੱਤਰ singh ਨੇ ਆ ਕੇ ਮੌਕਾ ਸੰਭਾਲਿਆ ਤੇ ਭੀੜ ਨੂੰ ਤਿੱਤਰ-ਬਿੱਤਰ ਕਰ ਦਿੱਤਾ। ਪਿੰਡ ਵਾਲਿਆਂ ਨੇ ਸਹਿਮਤੀ ਜਤਾਈ ਕਿ ਇਹਨਾਂ ਪਰਿਵਾਰਾਂ ਦਾ ਬਾਈਕਾਟ ਕੀਤਾ ਜਾਵੇਗਾ ਅਤੇ ਅੱਗੇ ਤੋਂ ਪਿੰਡ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੇ ਸਮਾਗਮ ਦੀ ਮਨਜ਼ੂਰੀ ਨਹੀਂ ਦਿੱਤੀ ਜਾਵੇਗੀ।
ਨਹੀਂ, ਫਿਰ
ਇਹ ਕੰਮ ਪਰਮਿਸ਼ਨ ਨਾ ਹੁੰਦਾ ਨਾ।
ਬੰਦਾ ਜੀ 5 ਮਿੰਟ ਬਸ ਲੰਗਰ।
5 ਮਿੰਟ ਸਾਊਂਡ ਬੰਦ ਰੱਖੋ ਬਸ।
ਲੰਗਰ ਚਲੋ, ਤੁਹਾਨੂੰ ਪਤਾ ਲੰਗਰ ਚਲਾਓ ਆਪਣੇ ਜਿਸ ਤੁਹਾਡੇ ਘਰ ਇਹ ਮਾਹੌਲ ਹੋਵੇ, ਅਸੀਂ ਇਹ ਕੰਮ ਕਰੀਏ, ਚੰਗਾ ਲੱਗਦਾ?
ਪਹਿਲਾਂ ਤੁਸੀਂ
ਤੁਸੀਂ ਬਹੁਤ ਉੱਚੀ ਉੱਚੀ ਲੱਗੇ, ਸਾਰੇ ਪਿੰਡ 'ਚ ਆਵਾਜ਼ ਸੁਣ ਰਹੀ ਹੈ।
ਸੁਣੋ ਜੀ ਗੱਲ ਮੇਰੀ।
ਹਾਂਜੀ।
ਸਾਨੂੰ ਉਹ ਕਿਹਾ, ਉਹਨਾਂ ਨੇ ਕਹਿੰਦਾ ਬੰਦ ਕਰ ਦੋ। ਮੈਂ
ਬੰਦ ਕੀਤਾ ਤੁਸੀਂ ਚਲਾਇਆ ਹੋਇਆ ਹਜੇ ਵੀ ਚੱਲ ਰਿਹਾ ਸੀਗਾ ਜਦੋਂ ਅਸੀਂ ਆਏ ਹਾਂ।
ਉਹ ਕਰਤਾ ਬੰਦ, ਅਸੀਂ ਸਿਰਫ ਲੰਗਰ ਛਕਾਉਣਾ ਬਸ। ਧੰਨਵਾਦ ਜੀ ਤੁਹਾਡਾ।
ਬਸ ਇਸ ਤੋਂ ਬਾਅਦ
ਕੁਛ ਤਾਂ ਸ਼ਰਮ ਕਰ ਲਓ। ਨਹੀਂ, ਇਹ ਕੀ ਗੱਲ ਹੋਈ ਯਾਰ?
ਪਿੰਡ ਦੇ ਵਿੱਚ ਪਿੰਡ ਸ਼ਰਮ ਨਹੀਂ ਆਈ ਤੁਹਾਨੂੰ ਇਹ ਕੰਮ ਕਰਦੇ ਆ।
ਵਾਸਤੇ ਇੱਧਰ ਸੁਣੋ, ਸੁਣੋ ਇੱਧਰ, ਇਸ ਵਾਸਤੇ ਤੁਹਾਨੂੰ ਕਹਿ ਰਹੇ ਬੰਦਿਆਂ ਵਾਂਗੂ ਅੱਗੇ ਨੂੰ ਇਹੋ ਜਿਹਾ ਹਰਕਤ ਕਰੀ ਹੈ, ਫਿਰ ਉਹਦੇ ਜ਼ਿੰਮੇਵਾਰ ਪ੍ਰਸ਼ਾਸਨ ਜਾਂ ਸਰਪੰਚ ਨਹੀਂ, ਹੁਣ ਤੁਸੀਂ ਹੋਵੋਗੇ, ਠੀਕ ਹੈ? ਇਹੋ ਜਿਹੀਆਂ
ਜਵਾਨ ਜਵਾਕ ਦੀ ਡੈਥ ਹੋ ਜਾਏ, ਅਸੀਂ ਭੰਗੜੇ ਪਾਈਏ, ਚੰਗਾ ਲੱਗੂਗਾ ਇਹ ਕੰਮ? ਆਹ ਕੰਮ ਕਰੀਏ ਲਾ ਕੇ ਤੁਸੀਂ ਦੱਸੋ ਪਹਿਲਾਂ।
ਆਂਟੀ ਛੱਡੋ ਬਸ।
ਵੀਰੇ, ਤੁਹਾਨੂੰ ਕੀ ਨਹੀਂ ਪਤਾ ਹੋ ਰਿਹਾ ਜੀ? ਹੈਲੋ, ਕਿਹੜਾ ਕਹਿੰਦਾ? ਤੈਨੂੰ ਨਹੀਂ ਪਤਾ ਕੁਝ? ਨਾ ਤੂੰ ਪੰਜਾਬ 'ਚ ਨਹੀਂ ਰਹਿੰਦਾ? ਤੈਨੂੰ ਇਹ ਨਹੀਂ ਪਤਾ ਵੀ ਕਿਹੜੇ ਦਿਨ ਚੱਲਦੇ ਪਏ ਨੇ?
ਉਹ ਤਾਂ ਚੱਲਦੇ ਆ।
ਨਾ ਫਿਰ ਚੱਲਦੇ ਆ, ਫਿਰ ਤੁਹਾਨੂੰ ਇਹ ਨਹੀਂ ਪਤਾ? ਮੈਂ ਇੱਕ ਬਾਹਮਣਾ ਦਾ ਮੁੰਡਾ, hindu ਪਰਿਵਾਰ ਨਾਲ ਸੰਬੰਧ ਰੱਖਦਾ ਮੈਂ, ਠੀਕ ਹੈ ਨਾ? ਮੈਂ ਇੱਥੇ ਆ ਕੇ ਮੈਂ samrala ਤੋਂ ਤੁਰ ਕੇ ਆਇਆ ਤੇ ਤੂੰ ਇਹ ਗੱਲ ਕਹਿਣਾ ਵੀ ਸਾਨੂੰ ਤਾਂ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ। ਭੈਣ ਮੇਰੀ, ਤੁਸੀਂ ਅੱਗੇ ਨਾ ਆਵੋ, ਜਿਹੜੇ ਬੰਦੇ ਨੇ ਉਹਨਾਂ ਨੂੰ ਗੱਲ ਕਰਨ ਦਿਓ। ਹਾਂ, ਤੇਰੇ ਪਾਪਾ ਨੇ, ਅਸੀਂ ਇੱਜ਼ਤ ਕਰਦੇ ਆ, ਤੁਹਾਡੀ ਇੱਜ਼ਤ ਕਰਦੇ ਆ, ਭੈਣਾਂ ਬਣ ਕੇ ਤੁਸੀਂ ਉੱਧਰ ਹੋ ਜਾਓ ਪਲੀਜ਼। ਬੰਦਿਆਂ ਦੀ ਗੱਲ ਆ, ਬੰਦਿਆਂ ਨੂੰ ਗੱਲ ਕਰ ਲਓ। ਬੇਟਾ, ਅਸੀਂ ਤਾਂ ਕੁਝ ਕਹਿ ਹੀ ਨਹੀਂ ਰਹੇ ਤੁਹਾਡੇ ਪਾਪਾ ਨੂੰ। ਤੁਹਾਡੇ ਪਾਪਾ ਗਲਤ ਬੋਲਦੇ ਨੇ, ਅਸੀਂ ਤਾਂ ਕੁਝ ਬੋਲੇ ਹੀ ਨਹੀਂ ਹੈ।
ਵੀਰੇ,
ਹਾਂ, ਕੋਈ ਚੱਕਰ ਨਹੀਂ ਭਰਾ, ਦਿਨ ਕਿਹੜੇ ਚੱਲ ਰਹੇ ਨੇ?
ਸਾਨੂੰ ਵੀਡੀਓ ਆਈ ਆ ਤੁਹਾਡੀ, ਤਾਂ ਆਏ ਆ।
ਠੀਕ ਹੈ, ਸੌਰੀ, ਮਾਫੀ ਚਾਹੁੰਦੇ ਆ, ਬੰਦ।
ਨਹੀਂ ਵੀਰ,
ਬੰਦ ਕੀਤਾ ਤੁਸੀਂ ਚਲਾਇਆ ਹੋਇਆ ਹਜੇ ਵੀ ਚੱਲ ਰਿਹਾ ਸੀਗਾ ਜਦੋਂ ਅਸੀਂ ਆਏ ਹਾਂ।
ਉਹ ਕਰਤਾ ਬੰਦ।
ਕੁਛ ਤਾਂ ਸ਼ਰਮ ਕਰ ਲਓ। ਨਹੀਂ, ਇਹ ਕੀ ਗੱਲ ਹੋਈ ਯਾਰ?
ਪਿੰਡ ਦੇ ਵਿੱਚ ਪਿੰਡ ਸ਼ਰਮ ਨਹੀਂ ਆਈ ਤੁਹਾਨੂੰ ਇਹ ਕੰਮ ਕਰਦੇ ਆ।
ਜਵਾਨ ਜਵਾਕ ਦੀ ਡੈਥ ਹੋ ਜਾਏ, ਅਸੀਂ ਭੰਗੜੇ ਪਾਈਏ, ਚੰਗਾ ਲੱਗੂਗਾ ਇਹ ਕੰਮ? ਆਹ ਕੰਮ ਕਰੀਏ ਲਾ ਕੇ ਤੁਸੀਂ ਦੱਸੋ ਪਹਿਲਾਂ।
ਆਂਟੀ ਛੱਡੋ ਬਸ।
ਹੈਲੋ, ਕਿਹੜਾ ਕਹਿੰਦਾ? ਤੈਨੂੰ ਨਹੀਂ ਪਤਾ ਕੁਝ? ਨਾ ਤੂੰ ਪੰਜਾਬ 'ਚ ਨਹੀਂ ਰਹਿੰਦਾ? ਤੈਨੂੰ ਇਹ ਨਹੀਂ ਪਤਾ ਵੀ ਕਿਹੜੇ ਦਿਨ ਚੱਲਦੇ ਪਏ ਨੇ?
ਮਾਨ ਦਲ samrala ਦੇ ਸਿੰਘਾਂ ਦੇ ਵੱਲੋਂ ਇੱਕ ਅਜਿਹੀ ਕਾਰਵਾਈ ਕੀਤੀ ਗਈ ਹੈ। ਸ਼ਹੀਦੀ ਜੋੜ ਮੇਲ ਦੌਰਾਨ machhiwara sahib ਦੇ ਨੇੜਲੇ ਪਿੰਡ ਕੱਚਾ ਮਾਛੀਵਾੜਾ ਦੇ ਵਿੱਚ dj ਲਗਾ ਕੇ ਪਾਸਟਰਾਂ ਦੇ ਵੱਲੋਂ ਸਮਾਗਮ ਕੀਤਾ ਜਾ ਰਿਹਾ ਸੀ। ਮੌਕੇ ਤੇ ਸਾਰੇ ਪਿੰਡ ਦੇ ਮੋਹਤਬਰ ਸੱਜਣ, ਯੂਥ ਕਲੱਬ ਦੇ ਸਾਰੇ ਮੁੰਡੇ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਯੂਥ ਪ੍ਰਧਾਨ, police ਜ਼ਿਲ੍ਹਾ ਖੰਨਾ ਜਸਕੀਰਤ singh ਮੁੰਡੀ ਅਤੇ ਹੋਰ ਇਕੱਠੇ ਹੋਏ ਅਤੇ ਉਹਨਾਂ ਨੇ ਪ੍ਰੋਗਰਾਮ ਬੰਦ ਕਰਵਾਇਆ ਤੇ dj ਵਾਲੇ ਨੂੰ ਘਰ ਭੇਜ ਦਿੱਤਾ। ਪਾਸਟਰ ਤੇ Christian ਭਾਈਚਾਰੇ ਵਾਲੇ ਲੋਕਾਂ ਨੂੰ ਸਮਝਾਇਆ ਗਿਆ ਕਿ ਸ਼ਹੀਦੀ ਦਿਨਾਂ ਦੇ ਵਿੱਚ ਇਹੋ ਜਿਹੇ ਕਾਰਜ ਸਹਿਣ ਨਹੀਂ ਕੀਤੇ ਜਾਣਗੇ। ਮੌਕੇ ਤੇ SHO ਪਵਿੱਤਰ singh ਨੇ ਆ ਕੇ ਮੌਕਾ ਸੰਭਾਲਿਆ ਤੇ ਭੀੜ ਨੂੰ ਤਿੱਤਰ-ਬਿੱਤਰ ਕਰ ਦਿੱਤਾ। ਪਿੰਡ ਵਾਲਿਆਂ ਨੇ ਸਹਿਮਤੀ ਜਤਾਈ ਕਿ ਇਹਨਾਂ ਪਰਿਵਾਰਾਂ ਦਾ ਬਾਈਕਾਟ ਕੀਤਾ ਜਾਵੇਗਾ ਅਤੇ ਅੱਗੇ ਤੋਂ ਪਿੰਡ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੇ ਸਮਾਗਮ ਦੀ ਮਨਜ਼ੂਰੀ ਨਹੀਂ ਦਿੱਤੀ ਜਾਵੇਗੀ।
ਇਹ ਕੰਮ ਪਰਮਿਸ਼ਨ ਨਾ ਹੁੰਦਾ ਨਾ।
ਨਹੀਂ ਫਿਰ ਬੰਦ ਕਰ। ਨਹੀਂ, ਹਾਂ, langer ਚਲਾਓ, ਸਾਊਂਡ ਬੰਦ
5 ਮਿੰਟ ਵੀ ਨਹੀਂ ਲੱਗਣੇ।
ਵੀਰੇ ਤੁਹਾਨੂੰ ਪਤਾ
ਕਰੋ, ਬੰਦ ਕਰ,
ਸਾਊਂਡ ਬੰਦ ਰੱਖੋ ਬਸ।
ਦਿਨ ਕਿਹੜੇ ਚੱਲਦੇ ਪਏ ਆ?
langer ਚਲਾਓ ਆਪਣੇ ਜੀ ਸਾਹਿਬ।
ਤੁਹਾਡੇ ਘਰ ਇਹ ਮਾਹੌਲ ਹੋਵੇ, ਅਸੀਂ ਇਹ ਕੰਮ ਕਰੀਏ, ਚੰਗਾ ਲੱਗਦਾ?
ਪਹਿਲਾਂ ਤੁਸੀਂ ਮਜਬੂਰੀ
ਤੁਸੀਂ ਬਹੁਤ ਉੱਚੀ ਉੱਚੀ ਲੱਗੇ ਹੋਏ, ਸਾਰੇ ਪਿੰਡ 'ਚ ਆਵਾਜ਼ ਸੁਣ ਰਹੀ ਹੈ।
ਸੁਣੋ ਜੀ ਗੱਲ ਮੇਰੀ, ਸਾਨੂੰ
ਹਾਂਜੀ,
ਠੀਕ ਹੈ। ਸਾਊਂਡ ਕਾਕਾ, ਸਾਊਂਡ ਤੁਹਾਡਾ ਆਪਣਾ ਕਿਹਦਾ ਹੈ?
ਉਹ ਕਿਹਾ, ਉਹਨਾਂ ਨੇ ਕਹਿੰਦਾ ਬੰਦ ਕਰ ਦਿਓ। ਮੈਂ ਕਿਹਾ ਜੀ ਠੀਕ ਆ। ਮੈਂ
ਬੰਦ ਕੀਤਾ ਤੁਸੀਂ ਚਲਾਇਆ ਹੋਇਆ ਹਜੇ ਵੀ ਚੱਲ ਰਿਹਾ ਸੀਗਾ ਜਦੋਂ ਅਸੀਂ ਆਏ ਆ।
ਵੀਰ ਜੀ ਉਹ ਕਰਤਾ ਬੰਦ, ਅਸੀਂ ਸਿਰਫ langer ਛਕਾਉਣਾ ਬਸ।
langer ਲੂੰਗਰ ਵੀਰੇ ਆਪਣਾ
ਧੰਨਵਾਦ ਜੀ ਤੁਹਾਡਾ।
ਬਸ ਇਸ ਤੋਂ ਬਾਅਦ
ਕੁਛ ਤਾਂ ਸ਼ਰਮ ਕਰ ਲਓ। ਨਹੀਂ, ਇਹ ਕੀ ਗੱਲ ਹੋਈ ਯਾਰ? ਮੈਂ ਕਰਤਾ ਹੁਣ
ਪਿੰਡ ਦੇ ਵਿੱਚ ਪਿੰਡ ਵਿੱਚ ਸ਼ਰਮਾ ਨਹੀਂ ਆਈ, ਤੂੰ ਇਹ ਕੰਮ ਕਰਦੇ ਆ।
ਇਸ ਵਾਸਤੇ ਇੱਧਰ ਸੁਣੋ, ਸੁਣੋ ਇੱਧਰ, ਇਸ ਵਾਸਤੇ ਤੁਹਾਨੂੰ ਕਹਿ ਰਹੇ ਹਾਂ ਬੰਦਿਆਂ ਵਾਂਗੂ, ਅੱਗੇ ਨੂੰ ਇਹ ਜਿਹਾ ਹਰਕਤ ਕਰੀ ਹੈ ਫਿਰ ਉਹਦੇ ਜ਼ਿੰਮੇਵਾਰ ਪ੍ਰਸ਼ਾਸਨ ਜਾਂ ਸਰਪੰਚ ਨਹੀਂ, ਹੁਣ ਤੁਸੀਂ ਹੋਵੋਗੇ, ਠੀਕ ਹੈ? ਇਹੋ ਜਿਹੀਆਂ
ਜਵਾਨ ਜਵਾਕ ਦੀ ਡੈਥ ਹੋ ਜਾਏ, ਅਸੀਂ ਭੰਗੜੇ ਪਾਈਏ, ਚੰਗਾ ਲੱਗੂਗਾ ਇਹ ਕੰਮ? ਆਹ ਕੰਮ ਕਰੀਏ ਅਸੀਂ ਉੱਚੀ ਕੋਠਿਆਂ ਤੇ ਲਾ ਕੇ, ਤੁਸੀਂ ਦੱਸੋ ਪਹਿਲਾਂ।
ਆਂਟੀ ਛੱਡੋ ਬਸ, ਕਰ ਲਿਆ ਆਪਾਂ ਬੰਦ ਕਰ ਲਿਆ, ਕਰ ਲਿਆ ਬੰਦ।
ਵੀਰੇ ਤੁਹਾਨੂੰ ਕੀ ਨਹੀਂ ਪਤਾ ਹੋ ਰਿਹਾ ਜੀ? ਹੈਲੋ, ਕਿਹੜਾ ਕਹਿੰਦਾ ਤੈਨੂੰ ਨਹੀਂ ਪਤਾ ਕੁਝ?
ਕਹਿੰਦਾ ਜੀ ਸਾਨੂੰ ਨਹੀਂ ਰਹਿੰਦੇ ਪੰਜਾਬ 'ਚ,
ਨਾ ਤੂੰ ਪੰਜਾਬ 'ਚ ਨਹੀਂ ਰਹਿੰਦਾ, ਤੈਨੂੰ ਇਹ ਨਹੀਂ ਪਤਾ ਵੀ ਕਿਹੜੇ ਦਿਨ ਚੱਲਦੇ ਪਏ ਨੇ?
ਕੀ ਹੋਇਆ?
ਉਹ ਤਾਂ ਚੱਲਦੇ ਆ ਸਾਨੂੰ।
ਨਾ ਫਿਰ ਚੱਲਦੇ ਆ, ਫਿਰ ਤੁਹਾਨੂੰ ਇਹ ਨਹੀਂ ਪਤਾ। ਮੈਂ ਇੱਕ ਬਾਹਮਣਾ ਦਾ ਮੁੰਡਾ, hindu ਪਰਿਵਾਰ ਨਾਲ ਸੰਬੰਧ ਰੱਖਦਾ ਮੈਂ, ਠੀਕ ਹੈ ਨਾ? ਮੈਂ ਇੱਥੇ ਆ ਕੇ ਮੈਂ samrala ਤੋਂ ਤੁਰ ਕੇ ਆਇਆ ਤੇ ਤੂੰ ਇਹ ਗੱਲ ਕਹਿੰਦਾ ਵੀ ਸਾਨੂੰ ਤਾਂ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ। ਭੈਣ ਮੇਰੀ, ਤੁਸੀਂ ਅੱਗੇ ਨਾ ਆਵੋ, ਜਿਹੜੇ ਬੰਦੇ ਨੇ ਉਹਨਾਂ ਨੂੰ ਗੱਲ ਕਰਨ ਦਿਓ। ਹਾਂ, ਤੇਰੇ ਪਾਪਾ ਨੇ, ਅਸੀਂ ਇੱਜ਼ਤ ਕਰਦੇ ਹਾਂ, ਤੁਹਾਡੀ ਇੱਜ਼ਤ ਕਰਦੇ ਹਾਂ, ਭੈਣਾਂ ਬਣ ਕੇ ਤੁਸੀਂ ਉੱਧਰ ਹੋ ਜਾਓ ਪਲੀਜ਼। ਬੰਦਿਆਂ ਦੀ ਗੱਲ ਆ, ਬੰਦਿਆਂ ਨੂੰ ਗੱਲ ਕਰ ਲੈਣ। ਬੇਟਾ ਅਸੀਂ ਤਾਂ ਕੁਝ ਕਹਿ ਹੀ ਨਹੀਂ ਰਹੇ ਤੁਹਾਡੇ ਪਾਪਾ ਨੂੰ, ਤੁਹਾਡੇ ਪਾਪਾ ਗਲਤ ਬੋਲਦੇ ਨੇ, ਅਸੀਂ ਤਾਂ ਕੁਝ ਬੋਲੇ ਹੀ ਨਹੀਂ ਹੈ।
ਵੀਰੇ ਸੌਰੀ, ਬੰਦ ਖੜੇ।
ਹਾਂ, ਕੋਈ ਚੱਕਰ ਨਹੀਂ ਭਰਾ, ਦਿਨ ਕਿਹੜੇ ਚੱਲ ਰਹੇ ਨੇ?
ਠੀਕ
ਸਾਨੂੰ ਵੀਡੀਓ ਆਈ ਆ ਤੁਹਾਡੀ ਤਾਂ ਆਏ ਆ।
ਠੀਕ ਹੈ, ਸੌਰੀ, ਮਾਫੀ ਚਾਹੁੰਦੇ ਆ, ਬੰਦ ਹੋ ਗਿਆ ਜੀ ਸਰ।
ਨਹੀਂ ਵੀਰ।